ਤਹਿਸੀਲਦਾਰ ਦੀ ਖਬਰ ਹੈ, ਕਹਿੰਦੇ ਤਹਿਸੀਲਦਾਰ ਤੇ ਫਲਾਈ ਫਲਾਈ ਬੜਾ ਕਰਦਾ, ਕਹਿੰਦੇ ਚਾਰ ਮਿੰਟਾਂ 'ਚ, ਹਾਂ, ਚਾਰ ਮਿੰਟਾਂ 'ਚ ਪੰਤਾਲੀ ਕਿਲੋਮੀਟਰ, ਉਹ ਵੀ ਖਬਰ ਲਾਈ ਉਸ ਤਰੀਕੇ ਨਾਲ ਹੈ।
ਆ ਦੋ ਤਿੰਨ ਦਿਨ ਪਹਿਲਾਂ ਦੀ ਹੈ ਜੀ, ਮੈਂ ਕਰਕੇ ਫਲਾਈ ਆਵਾਂ ਐ ਆਉਂਦੇ ਆ ਜੀ।
ਪਰ ਜੇ ਇਹਦਾ ਦੂਜਾ ਪੱਖ ਵੇਖੀਏ ਤੇ ਕਹਿੰਦੇ ਊਂ ਆਪਾਂ ਰਜਿਸਟਰੀ ਕਰਾਉਣੀ ਹੋਵੇ ਨਾ ਤੇ ਚਾਰ ਚਾਰ ਘੰਟੇ ਬਾਹਰ ਖੜ੍ਹਨਾ ਪੈਂਦਾ, ਤਹਿਸੀਲਦਾਰ ਹੁਣ ਆਇਆ ਜੀ, ਹੁਣ ਆਇਆ ਜੀ, ਅਜੇ ਚਾਹ ਪੀਂਦੇ ਆ ਜੀ, ਅਜੇ ਉਹ ਕਰਦੇ ਆ, ਤੇ ਉੱਥੇ ਕਹਿੰਦੇ ਛੇ ਸੱਤ ਰਜਿਸਟਰੀਆਂ ਮਿੰਟਾਂ ਸਕਿੰਟਾਂ 'ਚ ਹੀ ਕਰਤੀਆਂ।
ਹਾਂਜੀ, ਮੈਂ ਵੀ ਉਹ ਖਬਰ ਪੜ੍ਹੀ, ਦੋ ਕੁ ਦਿਨ ਪਹਿਲਾਂ ਦੀ ਖਬਰ ਹੈ ਜਿਹੜੀ ਕਿ ਸ਼ਾਇਦ ਲੁਧਿਆਣੇ ਤੋਂ ਕਿਹੜਾ ਕਸਬਾ ਸੀਗਾ, ਜਗਰਾਉਂ।
ਹੂੰ। ਜਗਰਾਉਂ ਸਾਈਡ ਆਉਂਦੇ ਉਹ। ਜੀ।
ਹਾਂਜੀ, ਵੀ ਉਹ ਕਹਿੰਦੇ ਵੀ ਅੱਧਾ ਘੰਟਾ ਤੇ ਲੱਗਦਾ ਹੀ ਆ ਘੱਟੋ ਘੱਟ, ਤੇ ਕਈ ਵਾਰ ਚਾਲੀ ਮਿੰਟ ਵੀ ਲੱਗ ਜਾਂਦੇ ਆ, ਤੇ ਚਾਰ ਮਿੰਟ ਦੇ ਅੰਤਰਾਲ ਤੇ, ਚਾਰ ਮਿੰਟ ਦੇ ਫਰਕ ਤੇ ਦੋ ਵੱਖੋ ਵੱਖਰੀਆਂ ਰਜਿਸਟਰੀਆਂ ਜਿਹੜੀਆਂ ਤਹਿਸੀਲਦਾਰ ਸਾਹਿਬ ਨੇ ਕਰ ਦਿੱਤੀਆਂ, ਤੇ ਉਹ ਹੁਣ ਉਹਨਾਂ ਤੇ ਕਾਰਵਾਈ ਹੋ ਜਾਏਗੀ, ਘੱਟੋ ਘੱਟ ਜਵਾਬ ਤੇ ਦੇਣਾ ਪਵੇਗਾ।
ਹੂੰ ਹੂੰ। ਜੀ। ਦਰਜ ਹੋਈਆਂ ਜੀ। ਹੂੰ।
ਇਹਦਾ ਮਤਲਬ ਕਿ ਇੱਕ ਰਜਿਸਟਰੀ ਉਹਨਾਂ ਨੇ ਉੱਥੇ ਸ਼ਾਇਦ ਬੈਠੇ ਹੀ ਕਰਤੀ ਆ।
ਬਿਲਕੁਲ। ਹੂੰ।
ਹੁਣ ਇਹਨਾਂ ਨੇ ਨਾ ਕੈਮਰੇ ਵਗੈਰਾ ਜਿਹੜੇ ਆ ਉਹ ਚਾਲੂ ਕੀਤੇ ਆ ਵੀ ਬਾਹਰ ਵੇਟਿੰਗ 'ਚ ਬੈਠੇ ਲੋਕ ਹੈ, ਇੱਕ ਕੈਮਰਾ ਉੱਥੇ ਲਾਓ, ਇੱਕ ਜਿੱਥੇ ਉਹ ਰਜਿਸਟਰੀ ਰਜਿਸਟਰਾਰ ਵਗੈਰਾ ਬੈਠਦੇ ਆ ਵੀ ਉੱਥੇ, ਤੇ ਇੱਕ ਤਹਿਸੀਲਦਾਰ ਤੇ ਵੀ ਲੱਗੇਗਾ ਸ਼ਾਇਦ ਇੱਦਾਂ।
ਜੀ। ਹੂੰ। ਜੀ। ਹੂੰ। ਉਹ ਉਹ ਮਿੰਟੂ ਜੀ, ਉਹ ਵੀ ਹੁੰਦਾ ਸ਼ਾਇਦ ਵੀ ਜਿਵੇਂ ਜਦੋਂ ਰਜਿਸਟਰੀ ਹੁੰਦੀ, ਫੋਟੋ ਖਿੱਚੀ ਜਾਂਦੀ, ਤਾਂ ਉਹ ਵੀ ਤਾਂ ਟਾਈਮ ਉਹਦੇ 'ਤੇ ਆਉਂਦਾ।
ਨਹੀਂ, ਉਹ ਦੇਖਣਗੇ ਕਿ ਕੋਈ ਟਾਈਮ ਤੇ ਅਫਸਰ ਨਹੀਂ ਬੋਲ ਰਿਹਾ ਜਾਂ ਵੇਟਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਰਹੀ ਹੈ, ਸਾਰੀਆਂ ਚੀਜ਼ਾਂ ਨੋਟ ਕੀਤੀਆਂ ਜਾਣਗੀਆਂ।
ਹੂੰ। ਜੀ। ਹੂੰ।
ਬਿਲਕੁਲ ਇਸ ਤਹਿਸੀਲਦਾਰ ਸਾਹਿਬ ਦੀ ਜਿਹੜੀ ਇਹ ਰਫ਼ਤਾਰ ਆ, ਜਿਵੇਂ ਗੱਭਰੂ ਦੀ ਰਫ਼ਤਾਰ ਚੈੱਕ ਕਰ ਚੈੱਕ ਕਰ, ਉਹ ਚੈੱਕ ਕੀਤੀ ਜਾ ਰਹੀ ਆ ਕਿ ਇੰਨੀ ਰਫ਼ਤਾਰ ਕਿਵੇਂ ਗਜ਼ਬ ਦੀ ਹੋ ਸਕਦੀ ਹੈ।
ਹੂੰ। ਬਿਲਕੁਲ। ਹੂੰ।
ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ ਜਨਾਬ ਕਿ ਇਹ ਇੱਕ ਪੱਖ ਹੁੰਦਾ ਖਬਰਾਂ ਦਾ,
ਹੂੰ।
ਕੰਮ ਪੈਂਦਾ ਰਹਿੰਦਾ। ਹੁਣ ਤਹਿਸੀਲੇ ਮੇਰੇ ਮਿੱਤਰ ਦਾ ਕੋਈ ਕੰਮ ਸੀਗਾ,
ਜੀ।
ਤਾਂ ਮੈਂ ਆਪਣੇ ਮਲੋਟ ਵਾਲੇ ਜਿਹੜੇ ਤਹਿਸੀਲਦਾਰ ਸਾਹਿਬ ਆ ਇਹਨਾਂ ਦੇ ਨਾਲ ਰਾਬਤਾ ਕੀਤਾ, ਕਿਉਂਕਿ ਉਹਨਾਂ ਨੂੰ ਸਮੱਸਿਆ ਆ ਰਹੀ ਸੀ।
ਹੂੰ।
ਤਾਂ ਤਹਿਸੀਲਦਾਰ ਸਾਹਿਬ ਦੀ ਆਪਣੀ ਸਮੱਸਿਆ ਕਿ ਉਹਨਾਂ ਕੋਲ ਮੁਕਤਸਰ ਦਾ ਵੀ ਚਾਰਜ, ਹੁਣ ਮੁਕਤਸਰ ਮੁਕਤਸਰ ਚਾਲੀ ਕਿਲੋਮੀਟਰ ਤੀਹ ਤੀਹ ਕਿਲੋਮੀਟਰ ਹੈ, ਠੀਕ ਹੈ ਜੀ, ਤੀਹ ਆਉਣਾ ਤੀਹ ਜਾਣਾ, ਹੁਣ ਇੱਕ ਜਗ੍ਹਾ ਤੇ ਤਾਂ ਖੱਜਲ ਖੁਆਰੀ ਹੋਏਗੀ ਸਰ।
ਹੂੰ। ਅੱਛਾ, ਇਹ ਵੀ ਸਮੱਸਿਆ ਨਾ। ਤੀਹ ਦੇ ਹੈ ਹੀ। ਹੂੰ। ਬਿਲਕੁਲ, ਇੱਕੋ ਟਾਈਮ 'ਤੇ ਬੰਦਾ ਦੋ ਥਾਂ 'ਤੇ ਨਹੀਂ ਹੋ ਸਕਦਾ ਸ਼ਾਇਦ।
ਤੁਸੀਂ ਇਹ ਦੇਖੋ, ਔਰ ਮੁਕਤਸਰ ਤਹਿਸੀਲ ਵੀ ਕੋਈ ਛੋਟੀ ਥੋੜੀ ਹੈ, ਉਹ ਜ਼ਿਲ੍ਹਾ ਹੈੱਡਕੁਆਟਰ ਵੀ ਹੈ ਸਰ।
ਜੀ। ਹੂੰ।
ਮੈਂ ਉਸ ਸਮੇਂ ਦੇ ਜਿਹੜੇ ਤਹਿਸੀਲਦਾਰ ਸਾਹਿਬ ਸੀਗੇ, ਹੁਣ ਤਾਂ ਪਤਾ ਨਹੀਂ ਬਦਲ ਗਏ ਕਿ ਨਹੀਂ, ਉਹਨਾਂ ਨਾਲ ਰਾਬਤਾ ਕੀਤਾ, ਉਹ ਉਹ ਆਏ, ਫਿਰ ਆਏ ਵੀ ਆ, ਤਾਂ ਦੇਰ ਸਵੇਰ ਉਹਨਾਂ ਨੇ ਕੰਮ ਕਰ ਦਿੱਤਾ।
ਹੂੰ। ਜੀ।
ਪਰ ਇਹ ਤੁਸੀਂ ਦੇਖੋ ਕਿ ਅਸੀਂ ਇਹ ਚੀਜ਼ ਕਿਉਂ ਨਹੀਂ ਚੁੱਕਦੇ ਸਰਕਾਰ ਦੇ ਸਾਹਮਣੇ। ਠੀਕ ਹੈ, ਜਿਹੜਾ ਬੰਦਾ ਇਸ ਤਰ੍ਹਾਂ ਦੀ ਲਾਪਰਵਾਹੀ ਕਰਦਾ ਹੈ ਜਾਂ ਗਲਤੀ ਕਰਦਾ ਹੈ, ਇਹ ਤਾਂ ਠੀਕ ਹੈ ਕਿ ਚਲੋ ਮਹਿਕਮਾ ਕਾਰਵਾਈ ਕਰੇ ਜਾਂ ਸਰਕਾਰ ਕਾਰਵਾਈ ਕਰੇ, ਪਰੰਤੂ ਇਹ ਵੀ ਤਾਂ ਹੈ ਨਾ ਕਿ ਕੀ ਜੋ ਸਾਡਾ ਇੰਨਾ ਹੁਣ ਕੰਮ ਵਧਿਆ ਸਰ, ਅੱਜ ਤੋਂ ਦਸ ਵੀਹ ਸਾਲ ਦੇ ਮੁਕਾਬਲੇ ਦੇਖੋਗੇ ਤਾਂ ਦਫ਼ਤਰੀ ਕੰਮ ਵਧੇ ਹੀ ਆ, ਘਟੇ ਨਹੀਂ ਹੈ।
ਹੂੰ। ਹੂੰ। ਵਧੇ ਆ, ਵਧੇ ਆ, ਬਿਲਕੁਲ।
ਵਸੋਂ ਵਧੀ ਆ, ਆਪਣੀ ਜ਼ਮੀਨਾਂ ਦੀ ਵੰਡ ਵਧੀ ਆ, ਪਰਿਵਾਰ ਵਧੇ ਆ।
ਵੰਡ ਵਧੀ, ਖਰੀਦੋ ਫਰੋਖਤ ਵੱਧ ਗਈ, ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਕੀ ਅਸੀਂ ਓਨੀ ਤਾਦਾਦ ਦੇ ਵਿੱਚ ਆਪਣੀ ਅਫਸਰਸ਼ਾਹੀ ਜਿਹੜੀ ਆ ਉਹ ਸੀਟਾਂ ਤੇ ਬਿਠਾ ਰੱਖੀ ਆ?
ਹੂੰ। ਜੀ।
ਮੇਰੇ ਖਿਆਲ ਦੇ ਨਾਲ ਠੀਕ ਆ, ਜੇ ਕੋਈ ਅਫਸਰ ਨਲਾਇਕੀ ਕਰਦਾ ਉਹਦੇ ਤੇ ਕਾਰਵਾਈ ਬਣਦੀ ਆ, ਪਰ ਤੁਸੀਂ ਆਹ ਚੀਜ਼ ਵੀ ਤੇ ਵੇਖੋ ਨਾ, ਸਾਨੂੰ ਇਹ ਵੀ ਆਵਾਜ਼ ਚੁੱਕਣੀ ਚਾਹੀਦੀ ਹੈ।
ਹੂੰ। ਬਣਦੀ ਬਿਲਕੁਲ। ਹੂੰ। ਹਾਂ, ਵਾਧੂ ਭਾਰ ਵਾਲਾ ਮਸਲਾ ਬਹੁਤ ਵੱਡਾ ਹੈ। ਇੱਕ ਬੰਦੇ ਕੋਲੇ ਕਈ ਕਈ ਤਰ੍ਹਾਂ ਦੇ ਜਿਹੜੇ ਭਾਰ ਹੈ, ਕਈ ਕਈ ਇਲਾਕਿਆਂ ਦੇ ਭਾਰ ਹੈ।
ਬਿਲਕੁਲ ਹਾਂਜੀ। ਤਾਂ ਗੱਲ ਇਹ ਹੈ ਕਿ ਫਿਰ ਹੁਣ ਅਗਲਾ ਫਿਰ ਟਿਕਟ ਵੀ ਲਾਏਗਾ ਨਾ, ਤੇ ਜੇ ਤੁਸੀਂ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਪਾਰ ਪਾਇਆ ਹੋਵੇ, ਇਹਨਾਂ ਚੀਜ਼ਾਂ ਨੂੰ ਠੀਕ ਕੀਤਾ ਹੋਵੇ, ਤਾਂ ਅਗਲੇ ਨੂੰ ਵੀ ਪਤਾ ਹੋਵੇ ਕਿ ਭਾਈ ਅਗਲਿਆਂ ਨੇ ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਕਿ ਖਾਣ ਪੀਣ ਜਵਾਈ ਵਾਂਗੂ ਤੇ ਕੰਮ ਲੈਣਾ ਕਸਾਈ ਵਾਂਗੂ, ਮਤਲਬ ਕਿ ਅਗਲਾ ਵੀ ਪਾਬੰਦ ਹੋਵੇ ਕਿ ਯਾਰ ਠੀਕ ਹੈ, ਮੈਂ ਆਪਦੀ ਚੇਅਰ ਤੇ ਬੈਠਣਾ, ਵੇਲੇ ਨਾਲ ਜਾ ਕੇ ਕੰਮ ਨਿਬੇੜਨਾ, ਕੋਈ ਪੈਂਡੈਂਸੀ ਮੈਂ ਰੱਖਣੀ ਨਹੀਂ ਹੈ।
ਜੀ। ਹੂੰ। ਹੂੰ। ਬਿਲਕੁਲ। ਹੂੰ।
ਤਾਂ ਸਾਨੂੰ ਇਸ ਗੱਲ ਵੱਲ ਵੀ ਧਿਆਨ ਦੇ ਕੇ ਸਰਕਾਰ ਦੀ ਤਵੱਜੋ ਦਿਵਾਉਣੀ ਬਣਦੀ ਹੈ ਕਿ ਇਕੱਲੇ ਕੈਮਰੇ ਲਾਇਆ ਗੱਲ ਨਹੀਂ ਬਣਨੀ।
ਜੀ ਜੀ। ਹੂੰ ਹੂੰ ਬਿਲਕੁਲ।
ਇਹ ਹੈ ਕਿ ਤੁਸੀਂ ਸੀਟਾਂ ਤੇ ਬੰਦੇ ਵੀ ਪੂਰੇ ਕਰੋ ਨਾ, ਚਾਹੇ ਉਹ ਕਲੈਰੀਕਲ ਸਟਾਫ ਆ, ਚਾਹੇ ਇਸ ਤਰ੍ਹਾਂ ਦੇ ਜਿਹੜੇ ਆਫੀਸਰ ਨੇ ਉਹ।
ਬੰਦੇ ਪੂਰੇ। ਹੂੰ। ਜੀ ਜੀ। ਕੱਲਾ ਇੱਧਰ ਦਾ ਨਹੀਂ ਮਿੰਟੂ ਜੀ, ਪ੍ਰਿੰਸੀਪਲ ਵਾਲਾ ਮਸਲਾ ਹੀ ਵੱਡਾ ਹੋਇਆ ਪਿਆ।
ਹਾਂਜੀ, ਨਹੀਂ ਨਹੀਂ, ਮੈਂ ਮੈਂ ਹਮੇਸ਼ਾ ਦੇਖੋ ਆਪਾਂ ਠੀਕ ਹੈ ਤਾਂ ਚੁੱਭਦੇ ਕਰਦੇ ਵੀ ਆ, ਕੁਛ ਕੁਛ ਬੰਦੇ ਮੇਰੀ ਆਲੋਚਨਾ ਵੀ ਕਰਦੇ ਆ ਕਿ ਗੱਲ ਦੋਗਲੀ ਚ ਦੋਗਲੀ ਨਹੀਂ ਹੁੰਦੀ ਸਰ, ਇਹ ਗੱਲ ਪੂਰੀ ਹੁੰਦੀ ਆ।
ਹੂੰ ਹੂੰ ਜੀ। ਪੱਖ ਪੱਖ ਦੋਨੇ ਹੁੰਦੇ ਆ।
ਨਹੀਂ ਨਹੀਂ, ਉਹੀ ਹੈ ਕਿ ਅਸੀਂ ਇੱਕ ਪੱਖ ਦੀ ਆਲੋਚਨਾਤਮਕ ਗੱਲ ਕਰ ਦਈਏ, ਦੂਸਰੀ ਜਿਹੜੀ ਸਮੱਸਿਆ ਦੀ ਜੜ ਛੱਡ ਦਈਏ, ਇਹ ਕਿਹੜਾ ਇੱਕ ਪਾਸੜ ਗੱਲ ਹੈ ਸਰ?
ਹੂੰ। ਜੀ। ਸਹੀ ਗੱਲ ਹੈ, ਬਿਲਕੁਲ।
ਗੱਲ ਚਾਹੇ ਉਹ ਤੁਹਾਨੂੰ ਦੋਗਲੀ ਲੱਗੇ, ਚਾਹੇ ਤੁਹਾਨੂੰ ਕਿਸ ਤਰ੍ਹਾਂ ਦੀ ਵੀ ਲੱਗੇ, ਪਰ ਵਿੱਚ ਵਿਚਾਲੇ ਦੀ ਲੱਗੇ, ਜੋ ਮਰਜ਼ੀ ਤੁਸੀਂ ਸੋਚਣ ਲਈ ਆਜ਼ਾਦ ਹੋ, ਪਰ ਸਮੱਸਿਆ ਦੀ ਜਿੱਥੇ ਜੜ ਹੈ, ਜੇ ਅਸੀਂ ਉਸ ਤਸਵੀਰ ਦੇ ਪੱਖ ਨੂੰ ਨਾ ਛੋਹੀਏ ਤੇ ਮੇਰੇ ਖਿਆਲ ਦੇ ਨਾਲ ਗੱਲ ਉਦੋਂ ਅਧੂਰੀ ਜਾਂ ਦੋਗਲੀ ਬਣਦੀ ਹੈ ਜਾਂ ਪੱਖਪਾਤੀ ਬਣਦੀ ਹੈ।
ਹੂੰ। ਜੀ ਜੀ। ਹੂੰ। ਬਿਲਕੁਲ ਬਿਲਕੁਲ। ਆਓ ਬਿਲਕੁਲ, ਜੜ ਠੀਕ ਕਰੇ ਬਿਨਾਂ ਤੇ ਰੋਗ ਠੀਕ ਨਹੀਂ ਹੁੰਦਾ।
ਜੀ ਜੀ ਬਿਲਕੁਲ ਜੀ।
ਖੈਰ ਮੈਂ ਇਹ ਗੱਲ ਕਰ ਰਿਹਾ ਸੀ, ਇਕੱਲਾ ਵਾਧੂ ਭਾਰ ਵਾਲਾ ਮਸਲਾ ਇੱਧਰ ਨਹੀਂ ਹੈ, ਪ੍ਰਿੰਸੀਪਲ ਵਾਲਾ ਵੀ ਬੜਾ ਮਸਲਾ ਹੈ ਮਿੰਟੂ ਜੀ। ਕਹਿੰਦੇ ਕਿ ਪ੍ਰਿੰਸੀਪਲ ਹੀ ਨਹੀਂ ਹੈ ਸਕੂਲਾਂ ਦੇ ਵਿੱਚ, ਬਹੁਤੇ ਸਕੂਲਾਂ ਦੇ ਵਿੱਚ।
ਹੂੰ
ਉੱਧਰ ਮੁਹਾਲੀ ਵਾਲੇ ਪਾਸੇ ਨੂੰ ਥੋੜ੍ਹਾ ਜਿਹਾ ਮੋਹ ਜ਼ਿਆਦੇ ਆ, ਉਹ ਏਰੀਆ ਚੰਗਾ ਹੈ, ਉੱਧਰ ਪ੍ਰਿੰਸੀਪਲ ਕਿਸੇ ਨੇ ਲੱਗਣਾ ਤੇ ਕਹਿੰਦੇ ਲੱਭ ਜਾਂਦਾ। ਇੱਧਰ ਆਪਣੇ ਮਾਨਸਾ ਵਾਲਾ ਏਰੀਆ ਹੋ ਗਿਆ, ਆਪਣਾ ਮੁਕਤਸਰ ਵਾਲਾ, ਇੱਧਰ ਆ ਸਾਰਾ ਏਰੀਆ ਲਾ ਲਓ, ਇੱਧਰ ਤੇ ਪ੍ਰਿੰਸੀਪਲ ਹੀ ਨਹੀਂ ਲੱਭਦੇ, ਬਹੁਤ ਸਾਰੇ ਸਕੂਲ ਖਾਲੀ ਪਏ ਨੇ।
ਨਹੀਂ ਦੇਖੋ, ਅੱਜ ਨਾ ਮੈਂ ਇੱਕ ਅੰਕੜਾ ਵੀ ਨੋਟ ਕੀਤਾ ਸੀਗਾ ਜਿਹੜਾ ਡੀ ਟੀ ਐਫ ਨੇ ਸ਼ਾਇਦ ਦਿੱਤਾ ਅਖਬਾਰਾਂ ਨੂੰ ਦਿੱਤਾ ਉਹਨਾਂ ਨੇ ਪ੍ਰੈਸ ਨੋਟ ਬਣਾ ਕੇ, ਤਾਂ ਬਹੁਤ ਵੱਡੀ ਉਹ ਰਿਪੋਰਟ ਹੈ ਮੇਰੇ ਖਿਆਲ ਦੇ ਨਾਲ ਪੰਜਾਬ ਸਰਕਾਰ ਨੂੰ ਜੋ ਸਿੱਖਿਆ ਤੇ ਬਹੁਤ ਜ਼ੋਰ ਦਿੰਦੀ ਹੈ, ਇੱਧਰ ਵਿਚਾਰਨਾ ਪਵੇਗਾ।
ਸਾਂਝਾ ਕੀਤਾ ਬਿਲਕੁਲ। ਜੀ ਜੀ। ਹੂੰ। ਜੀ।
ਉਹ ਕਹਿੰਦੇ ਕਿ ਅੱਠ ਸੌ ਛਪੰਜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪ੍ਰਿੰਸੀਪਲਾਂ ਤੋਂ ਵਾਂਝੇ ਆ।
ਅੱਠ ਸੌ ਛਪੰਜਾ।
ਇਹ ਬਿਲਕੁਲ ਜੀ।
ਹੂੰ।
ਦਸ ਜ਼ਿਲ੍ਹਿਆਂ ਤੇ ਸਤੱਤਰ ਸਿੱਖਿਆ ਬਲਾਕਾਂ ਦੇ ਪੰਜਾਹ ਫੀਸਦੀ ਤੋਂ ਜ਼ਿਆਦਾ ਸਕੂਲ ਵਿੱਚ ਇੱਕ ਵੀ ਪ੍ਰਿੰਸੀਪਲ ਨਹੀਂ ਹੈ।
ਓਹੋ।
ਹਿਸਾਬ ਲਾ ਲਓ, ਦਸ ਜ਼ਿਲ੍ਹਿਆਂ ਤੇ ਸਤੱਤਰ ਸਿੱਖਿਆ ਬਲਾਕਾਂ ਦੇ ਵਿੱਚ, ਔਰ ਉਹਨਾਂ ਨੇ ਬਕਾਇਦਾ ਜੇ ਤੁਸੀਂ ਦੇਖੋਗੇ ਤੇ ਜ਼ਿਲ੍ਹਾਵਾਰ ਉਹਨਾਂ ਨੇ ਲਿਸਟ ਜਾਰੀ ਕੀਤੀ ਆ ਡੀ ਟੀ ਐਫ ਵਾਲਿਆਂ ਨੇ।
ਹੂੰ। ਜੀ। ਜ਼ਿਲ੍ਹਾ ਵਾਈਜ਼ ਵੀ ਉਹਨਾਂ ਨੇ ਦਿੱਤੇ ਹੋਏ। ਹੂੰ।
ਡੀ ਟੀ ਐਫ ਤੋਂ ਵੀ ਦੱਸ ਦਈਏ ਮੁਰਾਦ ਕੀ ਹੁੰਦੀ ਹੈ ਕਿ ਡੈਮੋਕ੍ਰੈਟਿਕ ਟੀਚਰ ਫਰੰਟ ਹੈ ਜਿਹੜਾ, ਜੋ ਮਤਲਬ ਕਿ ਅਧਿਆਪਕਾਂ ਦੀ ਜਥੇਬੰਦੀ ਕਹਿ ਲਓ।
ਟੀਚਰ ਫਰੰਟ ਜੀ। ਜਥੇਬੰਦੀ ਹੈ, ਜੀ ਜੀ ਬਿਲਕੁਲ।
ਤਾਂ ਗੱਲ ਫਿਰ ਹੁਣ ਦੂਜੀ ਕਰ ਲਓ ਕਿ ਅੱਜ ਦੇ ਅਖਬਾਰਾਂ 'ਚ ਇਹ ਛਪਿਆ ਕਿ ਬਈ ਮੋਹਾਲੀ ਤੇ ਵਾਧੂ ਹੈ, ਤੇ ਇੱਧਰ ਮਾਨਸੇ ਵਾਲੇ ਪਾਸੇ ਫੇਰ ਉਹੀ ਗੱਲ ਆ ਗਈ ਕਿ ਇੱਕ ਪ੍ਰਿੰਸੀਪਲ ਨੂੰ ਚਾਰ ਚਾਰ ਚਾਰਜਸ, ਚਾਰਜ ਹੀ ਕਹਿੰਦੇ, ਚਾਰਜ ਦਿੱਤਾ ਹੋਇਆ, ਸੌਰੀ, ਤਾਂ ਉਹ ਉਹ ਚਾਰਜਸ ਤੇ ਉਹ ਦੂਜੇ ਹੋ ਗਏ ਨਾ।
ਹੂੰ। ਹੂੰ। ਜੀ। ਚਾਰ ਚਾਰ ਸਕੂਲਾਂ ਦਾ ਚਾਰਜ ਬਿਲਕੁਲ ਜੀ। ਹੂੰ ਜੀ ਜੀ ਚਲੋ ਕੋਈ ਨਹੀਂ, ਸਲਾਹ ਦਿੰਦੇ।
ਅੰਗਰੇਜ਼ੀ 'ਚ ਮੈਂ ਬਹੁਤ ਹੀ ਜ਼ਿਆਦਾ ਵੀਕ ਆ। ਤਾਂ ਅੱਛਾ, ਚਾਰਜ ਦਿੱਤਾ ਮਤਲਬ ਕਿ ਇੰਚਾਰਜ ਬਣਾ ਦਿੱਤੇ, ਉਹਨਾਂ ਨੂੰ ਕੰਮ ਦਿੱਤਾ, ਯਾਨੀ ਚਾਰ ਚਾਰ ਥਾਵਾਂ ਤੇ ਉਹ ਕੰਮ ਸੰਭਾਲ ਰਹੇ ਆ।
ਹੂੰ। ਜੀ, ਕਾ ਭਾਰ ਦਿੱਤਾ, ਵਾਧੂ ਭਾਰ ਦੇਸੀ ਵਾਲਾ ਜੀ।
ਹਾਂਜੀ, ਕੰਮ ਸੰਭਾਲ ਰਹੇ ਆ।
ਹੂੰ ਹੂੰ ਹੂੰ।
ਤਾਂ ਹੁਣ ਮੁਹਾਲੀ ਦਾ ਆਪਾਂ ਨੂੰ ਪਤਾ ਕਿ ਇਸ ਤਰ੍ਹਾਂ ਦੇ ਅਫਸਰਾਂ ਦੀਆਂ ਰਿਹਾਇਸ਼ਾਂ ਨੇ ਜਾਂ ਧੀ ਪੁੱਤ ਨੇ ਜਾਂ ਕੋਈ ਪੜ੍ਹਾਉਣਾ ਲਿਖਾਉਣਾ ਤਾਂ ਭੱਜ ਕੇ ਉਧਰ ਨੂੰ ਚਲੇ ਜਾਂਦੇ ਆ।
ਆਹੋ। ਹੂੰ ਹੂੰ ਹੂੰ। ਉਧਰ ਨੂੰ ਚਲੇ ਜਾਂਦੇ ਬਿਲਕੁਲ।
ਤੇ ਇਹਦਾ ਮਤਲਬ ਇਹ ਵੀ ਆ ਕਿ ਕਿਤੇ ਨਾ ਕਿਤੇ ਜੋ ਸਾਡੀ ਇੱਥੇ ਸਿੱਖਿਆ ਦੇ ਮਾਮਲਿਆਂ ਦੇ ਵਿੱਚ ਜੋ ਕਾਰਕਰਦਗੀ ਆ, ਉਹਦੇ 'ਚ ਸਿਫਾਰਿਸ਼ ਚੱਲਦੀ ਹੋਊਗੀ ਫਿਰ, ਜਾਂ ਉਹਦੇ 'ਚ ਇਹ ਵੀ ਹੈ ਕਿ ਅਸੀਂ ਇੱਕ ਪਾਸੇ ਤੇ ਕਹਿ ਰਹੇ ਹਾਂ ਕਿ ਫਿਨਲੈਂਡ ਭੇਜਣੇ ਆ ਜੀ, ਅਸੀਂ ਇਹਨਾਂ ਨੂੰ ਸਿੰਗਾਪੁਰ ਭੇਜਣਾ ਟ੍ਰੇਨਿੰਗ ਵਾਸਤੇ, ਪਰ ਫਿਰ ਗੱਲ ਉੱਥੇ ਆ ਜਾਂਦੀ ਹੈ ਸਾਹਿਬ ਕਿ ਕੀ ਸਾਡੇ ਕੋਲ ਸਾਡੀਆਂ ਸੀਟਾਂ ਤੇ ਬੈਠੇ ਅਫਸਰ ਜਿਹੜੇ ਪੂਰੇ ਹੈਗੇ ਨੇ?
ਜੀ। ਬਿਲਕੁਲ, ਇਸ ਤੋਂ ਮੁਨਕਰ ਨਹੀਂ ਹੋ ਸਕਦਾ। ਹੂੰ। ਆ ਹੁਣ ਵੀ ਕਹਿ ਰਹੇ ਆ ਛੱਤੀ ਭੇਜ ਰਹੇ ਆ ਹੁਣ। ਜੀ। ਹੂੰ ਹੂੰ ਹੂੰ।
ਤਾਂ ਜਿਹੜੇ ਬਈ ਇੱਕ ਦੀ ਜਗ੍ਹਾ ਤੇ ਚਾਰ ਸੰਭਾਲ ਰਹੇ ਆ, ਕੀ ਉਹਨਾਂ ਨੂੰ ਤੁਸੀਂ ਚਾਰ ਗੁਣਾ ਤਨਖਾਹ ਦਿੰਦੇ ਜੇ?
ਜੀ ਜੀ ਜੀ। ਹੂੰ ਹੂੰ ਹੂੰ।
ਦੇਖੋ ਕਿੰਨਾ ਵਰਕਲੋਡ ਹੋਏਗਾ। ਤਾਂ ਕਿਤੇ ਨਾ ਕਿਤੇ ਫਿਰ ਜੇ ਉਹ ਫੇਲ ਹੋ ਜਾਏਗਾ ਆਪਣੀ ਡਿਊਟੀ ਨਿਭਾਉਣ 'ਚ, ਤੁਸੀਂ ਉਹਦੇ ਤੇ ਕਾਰਵਾਈ ਕਰ ਦਿਓਗੇ।
ਜੀ। ਬਿਲਕੁਲ।
ਪਰ ਜਿਨ੍ਹਾਂ ਨੇ ਤੁਸੀਂ ਮਤਲਬ ਕਿ ਸਾਰੀਆਂ ਚੀਜ਼ਾਂ ਪੂਰੀਆਂ ਕਰਕੇ ਦੇਣੀਆਂ ਨੇ, ਤੁਹਾਡੇ ਤੇ ਕਾਰਵਾਈ ਕੌਣ ਕਰੇ ਸਾਹਿਬ?
ਹੂੰ। ਕੌਣ ਕਰੇ, ਤੁਹਾਨੂੰ ਕੌਣ ਪੁੱਛੇ। ਹੂੰ।
ਇਹਨਾਂ ਦੀ ਵੀ ਤੇ ਜਵਾਬਦੇਹੀ ਬਣਦੀ ਹੈ। ਉਹ ਜਿਹੜੇ ਬੈਂਸ ਸਾਹਿਬ ਆ, ਉਹ ਤੇ ਕਹਿੰਦੇ ਕਿ ਇਹਨਾਂ ਦੇ ਆਪਣੇ ਬੰਦਿਆਂ ਦੀ ਗੱਲ ਹੀ ਨਹੀਂ ਸੁਣਦੇ ਕਿਸੇ ਦੀ, ਉਹ ਤੇ ਸੁਣਦੇ ਹੀ ਦਿੱਲੀ ਵਾਲਿਆਂ ਦੀ ਗੱਲ ਹੈ।
ਜੀ ਜੀ। ਆਹੋ ਆਹੋ, ਉਹ ਤੇ ਸੁਣਦੇ ਨਹੀਂ ਕਿਸੇ ਦੀ ਕਹਿੰਦੇ।
ਇਹ ਇਹਨਾਂ ਦੇ ਆਪਣੇ ਬੰਦਿਆਂ ਨੇ ਮੈਨੂੰ ਗੱਲ ਦੱਸੀ ਹੈ ਜੀ, ਇਹਨਾਂ ਦੇ ਵਿੱਚੋਂ ਹੀ।
ਹੂੰ।
ਉਹ ਕਹਿੰਦੇ ਜੀ ਸਾਡੀ ਗੱਲ ਹੀ ਨਹੀਂ ਸੁਣਦਾ ਸਿੱਖਿਆ ਮੰਤਰੀ।
ਜੀ।
ਤੇ ਸਭ ਤੋਂ ਜ਼ਿਆਦਾ ਤੁਹਾਨੂੰ ਪਤਾ ਸਿੱਖਿਆ ਨਾਲ ਜੁੜੇ ਕੰਮ ਹੁੰਦੇ ਨੇ ਕਈ ਵਾਰ ਪਿੰਡਾਂ ਦੇ ਵਿੱਚ।
ਬਿਲਕੁਲ ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਬਈ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਆ। ਬੈਂਸ ਸਾਹਿਬ ਨੂੰ ਕਹੀਏ ਕਿ ਬਈ ਇਹ ਤੁਸੀਂ ਸਭ ਕੁਝ ਠੀਕ ਕਰੋ।
ਹੂੰ। ਜੀ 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 ਬਿਲਕੁਲ, ਅਸਾਮੀਆਂ ਵੀ ਭਰੋ, ਕੱਲਾ ਕੱਲਾ ਬਾਹਰ ਦਿਖਾਵਾ ਦਿਖਾਵਾ ਨਾ ਕਰੋ, ਜਿਹੜੇ ਥੋੜ੍ਹੇ ਜਿਹੇ ਹੈਗੇ ਆ ਉਹਨਾਂ ਨੂੰ ਬਾਹਰ ਬੂਰ ਭੇਜ ਦਿੰਦੇ ਹੋ ਅਤੇ ਪਿੱਛੇ ਜਮ੍ਹਾਂ ਸਕੂਲ ਖਾਲੀ ਹੋ ਜਾਂਦੇ ਆ।
ਹਾਂ ਹਾਂਜੀ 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 ਬਿਲਕੁਲ ਜੀ ਜੀ।
ਖੈਰ ਮਿੰਟੂ ਜੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਮਸਲੇ ਤਾਂ ਪੰਜਾਬ ਦੇ ਬਹੁਤ ਸਾਰੇ ਆ, ਜਿਨ੍ਹਾਂ 'ਤੇ ਗੱਲ ਹੋਣੀ ਜ਼ਰੂਰੀ ਹੈ, ਜਿਨ੍ਹਾਂ 'ਤੇ ਚਰਚਾ ਹੋਣੀ ਜ਼ਰੂਰੀ ਹੈ ਅਤੇ ਜਿਨ੍ਹਾਂ 'ਤੇ ਕੰਮ ਹੋਣਾ ਹੀ ਬੜਾ ਜ਼ਰੂਰੀ ਹੈ। ਖੈਰ ਕਿਵੇਂ ਕਰਦੇ ਆ, ਕਦੋਂ ਕਰਦੇ ਆ, ਇਹ ਤਾਂ ਫਿਰ ਇਹਨਾਂ 'ਤੇ ਡਿਪੈਂਡ ਕਰਦਾ।